ਮੈਨੂੰ ਤਾਂ ਵੀਰੇ ਆਹੀ ਲੱਗਦਾ ਵੀ ਆਪਣਾ ਆਮ ਆਦਮੀ ਵਾਲੇ ਪਾਰਟੀ ਵਾਲੇ ਉਹ ਵਧੀਆ ਕੰਮ ਕਰ, ਲੋਕਾਂ ਦੇ ਬਿੱਲ ਬੁੱਲ ਮਾਫ ਕਰਿਆ, ਵਧੀਆ ਕੰਮ ਕਰਦੇ ਆ।
ਅੱਛਾ ਜੀ।
ਪਹਿਲਾਂ ਵਾਲਾ ਗੰਦ ਨਹੀਂ ਜਿਹੜੀ ਪਹਿਲਾਂ ਸਰਕਾਰਾਂ ਕਰ ਗਈਆਂ। ਯਾਰ ਲੋਕਾਂ ਦੇ ਨਸ਼ਿਆਂ 'ਚ ਨਿਆਣੇ ਸਾਰੇ ਰੁੜੇ ਫਿਰਦੇ ਆ। ਬਾਈ ਸਾਡਾ ਟਾਈਮ ਤਾਂ ਅਸੀਂ ਤਾਂ ਕਦੇ ਚਿੱਟੇ ਦਾ ਨਾਂ ਹੀ ਨਹੀਂ ਸੀ ਸੁਣਿਆ ਹੈਗਾ, ਕਾਲਾ ਕੂੜਾ ਤਾਂ ਹੁੰਦਾ ਤਾ।
ਹੂੰ। ਅਕਾਲੀਆਂ ਵੇਲੇ ਦੀ ਸਰਕਾਰ ਨਹੀਂ ਸੀ ਚੰਗੀ?
ਉਹ ਹੈ ਤਾਂ ਉਹ ਵੀ ਉਸ ਟਾਈਮ ਠੀਕ ਸੀਗੀ, ਪਰ ਹੁਣ ਉਹਨਾਂ ਦੇ ਹਾਲਾਤ ਇਹੋ ਜਿਹੇ ਵਿੱਚ ਬਣਾਤੇ, ਸਾਰਾ ਸਿਸਟਮ, ਦੁਨੀਆ ਕਹਿੰਦੀ ਉਹਨਾਂ ਨੂੰ ਮਾੜਾ।
ਹੂੰ।
ਨਹੀਂ
ਜਿਹਨੂੰ ਹੁਣ ਵੋਟ ਪਾਉਣ ਕੇ ਤੁਸੀਂ ਜਿਤਾਉਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ 'ਚ, ਉਹ ਵੀ ਤਾਂ ਕਾਂਗਰਸ ਚੋਂ ਹੀ ਆਇਆ।
ਆਇਆ ਤਾਂ ਹੈ ਬਾਈ, ਪਾਰਟੀ ਤਾਂ ਭਗਵੰਤ ਮਾਨ ਦੇ ਹੱਥ 'ਚ ਆ। ਵਧੀਆ ਪਾਰਟੀ ਦੇਖ ਕੇ ਹੀ ਪਾ ਰਹੇ ਆ।
ਵੋਟ ਪਾ ਰਹੇ। ਅੱਛਾ ਜੀ।
ਲੋਕਾਂ ਦਾ ਕਿੰਨਾ ਫਾਇਦਾ ਹੋ ਰਿਹਾ ਦੇ ਬਿੱਲ ਮਾਫ ਨੇ ਲੋਕਾਂ ਦਾ, ਸੁਣਾਈ ਵੀ ਹੈਗੀ ਆ ਲੋਕਾਂ ਦੀ।
ਵਿੱਚ ਫਤਿਹਗੜ੍ਹ ਸਾਹਿਬ ਤੋਂ ਕਿਹਨੂੰ ਚੁਣ ਰਹੇ ਹੋ?
ਮੈਨੂੰ ਤਾਂ ਵੀਰੇ ਆਹੀ ਲੱਗਦਾ ਵੀ ਆਪਣਾ ਆਮ ਆਦਮੀ ਵਾਲੇ ਪਾਰਟੀ ਵਾਲੇ ਆਉਣੇ ਚਾਹੀਦੇ ਇੱਥੇ।
ਅੱਛਾ ਜੀ।
ਹੂੰ।
ਕਿਉਂ ਆਉਣੇ ਚਾਹੀਦੇ ਨੇ?
ਉਹ ਵਧੀਆ ਕੰਮ ਕਰ, ਲੋਕਾਂ ਦੇ ਬਿੱਲ ਬੁੱਲ ਮਾਫ ਕਰਿਆ, ਵਧੀਆ ਕੰਮ ਕਰਦੇ ਆ।
ਅੱਛਾ ਜੀ।
ਪਹਿਲਾਂ ਵਾਲਾ ਗੰਦ ਨਹੀਂ ਜਿਹੜੀ ਪਹਿਲਾਂ ਸਰਕਾਰਾਂ ਕਰ ਗਈਆਂ, ਉਹ ਗੰਦ ਖਤਮ ਹੋਇਆ ਪਿਆ ਹੁਣ।
ਹੂੰ। ਅੱਛਾ ਜੀ।
ਹੋਰ
ਜਿਹੜਾ ਅੱਜ ਅਕਾਲੀ ਦਲ ਨੇ ਰੋਡ ਸ਼ੋਅ ਕਰਿਆ ਹੈ, ਇਹ ਤੋਂ ਪ੍ਰਭਾਵਿਤ ਨਹੀਂ ਤੁਸੀਂ?
ਹੂੰ। ਉਹ ਕਿਆ ਹੁਣ ਖਬਰੇ, ਹੁਣ ਇਹਦਾ ਕੁਛ ਨਹੀਂ ਕੋਈ ਮੇਡਾ ਉਹ ਲੱਗਦਾ ਹੈਗਾ।
ਅੱਛਾ ਜੀ।
ਯਾਰ ਲੋਕਾਂ ਦੇ ਨਸ਼ਿਆਂ 'ਚ ਨਿਆਣੇ ਸਾਰੇ ਰੁੜੇ ਫਿਰਦੇ ਆ, ਕਿਆ ਕਰੂਗਾ ਬੰਦਾ?
ਹੂੰ। ਨਹੀਂ, ਇਹਨਾਂ ਨੇ ਵੀ ਕਿਹਾ ਸੀ ਵੀ ਨਸ਼ਾ ਮਾਫ ਕਰ, ਅਸੀਂ ਉਹ ਖਤਮ ਕਰ ਦਾਂਗੇ, ਕਰਿਆ ਤਾਂ ਹੈ ਨਹੀਂ।
ਉਹ ਕਰਿਆ ਕਿਆ ਹੁਣ, ਉਹਦਾ ਜ਼ੋਰ ਤਾਂ ਮਾਰ ਰਿਹਾ, ਬਾਕੀ ਹੁਣ ਦੇਖੋ ਹੁਣ ਕਿਆ ਬਣਦਾ। ਠੀਕ ਨਹੀਂ ਗੱਲ?
ਇਹ ਇੱਕਣੇ ਜ਼ੋਰ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਮਾਰਿਆ ਦੀ ਸਹੁੰ ਚੁੱਕੀ ਦੀ, ਉਹਨੇ ਤਾਂ ਖਤਮ ਨਹੀਂ ਕਰਿਆ, ਇਹਨਾਂ ਨੇ ਵੀ ਨਹੀਂ ਕਰਿਆ, ਦੋ ਸਾਲ ਲੰਘ ਗਏ।
ਹੂੰ। ਅਸੀਂ ਤਾਂ ਆਪਣੇ ਜਦ ਬਾਈ ਸਾਡਾ ਟਾਈਮ ਤਾਂ ਅਸੀਂ ਤਾਂ ਕਦੇ ਚਿੱਟੇ ਦਾ ਨਾਂ ਹੀ ਨਹੀਂ ਸੀ ਸੁਣਿਆ ਹੈਗਾ, ਕਾਲਾ ਕੂੜਾ ਤਾਂ ਹੁੰਦਾ ਤਾ।
ਹੂੰ। ਅੱਛਾ ਜੀ।
ਆ ਹੁਣ ਤਾਂ ਭੈਣ ਚੋ ਹੋਰੇ ਕੁਝ ਹੋਇਆ ਪਿਆ ਸਿਸਟਮ।
ਹੂੰ।
ਸਮਾਂ ਜਿਉਂ ਜਿਉਂ ਇਹ ਹੋਇਆ ਖਤਰਨਾਕ ਹੋ ਗਿਆ ਕੰਮ ਬਹੁਤ।
ਅੱਛਾ ਜੀ।
ਹੂੰ।
ਅਕਾਲੀਆਂ ਵੇਲੇ ਦੀ ਸਰਕਾਰ ਨਹੀਂ ਸੀ ਚੰਗੀ?
ਉਹ ਹੈ ਤਾਂ ਉਹ ਵੀ ਉਸ ਟਾਈਮ ਠੀਕ ਸੀਗੀ, ਪਰ ਹੁਣ ਉਹਨਾਂ ਦੇ ਹਾਲਾਤ ਇਹੋ ਜਿਹੇ ਵਿੱਚ ਬਣਾਤੇ, ਸਾਰਾ ਸਿਸਟਮ, ਦੁਨੀਆ ਕਹਿੰਦੀ ਉਹਨਾਂ ਨੂੰ ਮਾੜਾ।
ਹੂੰ। ਅੱਛਾ।
ਹੋਰ ਕਿਆ।
ਕਾਂਗਰਸੀ?
ਕਾਂਗਰਸੀਆਂ ਦਾ ਵੀ ਆਹੀ ਕੁਛ ਕੀਤਾ ਪੰਜਾਬ ਦੇ ਵਿੱਚ, ਜਿੰਨਾ ਉਹਨਾਂ ਨੇ ਭੈਣ ਚੋ ਉਹ ਹੋਇਆ ਖਤਮ ਸਿਸਟਮ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਅੱਛਾ ਜੀ। ਨਹੀਂ, ਜਿਹਨੂੰ ਹੁਣ ਵੋਟ ਪਾਉਣ ਕੇ ਤੁਸੀਂ ਜਿਤਾਉਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ 'ਚ, ਉਹ ਵੀ ਤਾਂ ਕਾਂਗਰਸ ਚੋਂ ਹੀ ਆਇਆ।
ਆਇਆ ਤਾਂ ਹੈ ਬਾਈ, ਪਾਰਟੀ ਤਾਂ ਭਗਵੰਤ ਮਾਨ ਦੇ ਹੱਥ 'ਚ ਆ।
ਹੂੰ।
ਠੀਕ ਨਹੀਂ ਗੱਲ ਜੀ?
ਅੱਛਾ ਜੀ।
ਇਹ ਚੱਕਰ ਆ।
ਮਤਲਬ ਤੁਸੀਂ ਕੈਂਡੀਡੇਟ ਨੂੰ ਵੋਟ ਨਹੀਂ ਪਾ ਰਹੇ, ਤੁਸੀਂ ਮੁੱਖ ਮੰਤਰੀ ਦੇ ਚਿਹਰੇ ਨੂੰ, ਭਗਵੰਤ ਮਾਨ ਨੂੰ ਵੋਟ ਪਾ ਰਹੇ।
ਹਾਂ, ਵਧੀਆ ਪਾਰਟ ਵਧੀਆ ਪਾਰਟੀ ਦੇਖ ਕੇ ਹੀ ਪਾ ਰਹੇ ਆ।
ਅੱਛਾ ਜੀ।
ਲੋਕਾਂ ਦਾ ਕਿੰਨਾ ਫਾਇਦਾ ਹੋ ਰਿਹਾ ਦੇ ਬਿੱਲ ਮਾਫ ਨੇ ਲੋਕਾਂ ਦਾ, ਸੁਣਾਈ ਵੀ ਹੈਗੀ ਆ ਲੋਕਾਂ ਦੀ।
ਹੂੰ।
ਆਮ ਬੰਦਾ ਜਾਂਦਾ ਕੋਈ, ਉਹਦੀ ਸੁਣਾਈ ਤਾਂ ਹੁੰਦੀ ਆ।
ਠੀਕ ਹੈ ਜੀ।
ਹਾਂ,
ਤੇ ਮਤਲਬ ਤੁਸੀਂ ਆਮ ਆਦਮੀ ਪਾਰਟੀ ਨੂੰ ਫਤਵਾ ਦੇਣਾ ਚਾਹੁੰਦੇ ਹੋ?
ਉਹੀ ਚਾਹੁੰਦੇ ਜੀ। ਮੈਨੂੰ ਤਾਂ ਵੀਰੇ ਆਹੀ ਲੱਗਦਾ ਵੀ ਆਪਣਾ ਆਮ ਆਦਮੀ ਵਾਲੇ ਪਾਰਟੀ ਵਾਲੇ ਉਹ ਵਧੀਆ ਕੰਮ ਕਰ, ਲੋਕਾਂ ਦੇ ਬਿੱਲ ਬੁੱਲ ਮਾਫ ਕਰਿਆ, ਵਧੀਆ ਕੰਮ ਕਰਦੇ ਆ।
ਅੱਛਾ ਜੀ।
ਪਹਿਲਾਂ ਵਾਲਾ ਗੰਦ ਨਹੀਂ ਜਿਹੜੀ ਪਹਿਲਾਂ ਸਰਕਾਰਾਂ ਕਰ ਗਈਆਂ। ਯਾਰ ਲੋਕਾਂ ਦੇ ਨਸ਼ਿਆਂ 'ਚ ਨਿਆਣੇ ਸਾਰੇ ਰੁੜੇ ਫਿਰਦੇ ਆ। ਬਾਈ ਸਾਡਾ ਟਾਈਮ ਤਾਂ ਅਸੀਂ ਤਾਂ ਕਦੇ ਚਿੱਟੇ ਦਾ ਨਾਂ ਹੀ ਨਹੀਂ ਸੀ ਸੁਣਿਆ ਹੈਗਾ, ਕਾਲਾ ਕੂੜਾ ਤਾਂ ਹੁੰਦਾ ਤਾ।
ਹੂੰ। ਅਕਾਲੀਆਂ ਵੇਲੇ ਦੀ ਸਰਕਾਰ ਨਹੀਂ ਸੀ ਚੰਗੀ?
ਉਹ ਹੈ ਤਾਂ ਉਹ ਵੀ ਉਸ ਟਾਈਮ ਠੀਕ ਸੀਗੀ, ਪਰ ਹੁਣ ਉਹਨਾਂ ਦੇ ਹਾਲਾਤ ਇਹੋ ਜਿਹੇ ਵਿੱਚ ਬਣਾਤੇ, ਸਾਰਾ ਸਿਸਟਮ, ਦੁਨੀਆ ਕਹਿੰਦੀ ਉਹਨਾਂ ਨੂੰ ਮਾੜਾ।
ਹੂੰ।
ਨਹੀਂ
ਜਿਹਨੂੰ ਹੁਣ ਵੋਟ ਪਾਉਣ ਕੇ ਤੁਸੀਂ ਜਿਤਾਉਣਾ ਚਾਹੁੰਦੇ ਹੋ ਆਮ ਆਦਮੀ ਪਾਰਟੀ 'ਚ, ਉਹ ਵੀ ਤਾਂ ਕਾਂਗਰਸ ਚੋਂ ਹੀ ਆਇਆ।
ਆਇਆ ਤਾਂ ਹੈ ਬਾਈ, ਪਾਰਟੀ ਤਾਂ ਭਗਵੰਤ ਮਾਨ ਦੇ ਹੱਥ 'ਚ ਆ। ਵਧੀਆ ਪਾਰਟੀ ਦੇਖ ਕੇ ਹੀ ਪਾ ਰਹੇ ਆ।
ਵੋਟ ਪਾ ਰਹੇ। ਅੱਛਾ ਜੀ।
ਲੋਕਾਂ ਦਾ ਕਿੰਨਾ ਫਾਇਦਾ ਹੋ ਰਿਹਾ ਦੇ ਬਿੱਲ ਮਾਫ ਨੇ ਲੋਕਾਂ ਦਾ, ਸੁਣਾਈ ਵੀ ਹੈਗੀ ਆ ਲੋਕਾਂ ਦੀ।